ਜਲੰਧਰ 'ਚ ਸਹਾਇਕ ਜੇਲ੍ਹ ਸੁਪਰੀਡੈਂਟ ਤੇ ਗੋਲੀਆਂ ਚਲਾਉਣ ਵਾਲੇ ਤਿੰਨ ਗੈਂਗਸਟਰ ਕਾਬੂ ਕੀਤੇ ਗਏ ਨੇ। ਦੇਰ ਰਾਤ ਸ਼ਹਿਰ ਦੇ ਬਸਤੀ ਸ਼ੇਖ ਇਲਾਕੇ ਦੇ ਸੰਤ ਨਗਰ 'ਚ ਬਦਮਾਸ਼ਾਂ ਨਾਲ ਪੁਲਿਸ ਦਾ ਮੁਕਾਬਲਾ ਹੋਇਆ। ਮੁਕਾਬਲੇ 'ਚ ਤਿੰਨ ਬਦਮਾਸ਼ਾਂ ਨੂੰ ਗ੍ਰਿਫਤਾਰ ਕੀਤਾ ਗਿਆ। ਜਲੰਧਰ ਪੁਲਿਸ ਮੁਤਾਬਕ ਇਹ ਉਹੀ ਨੇ ਜਿਨ੍ਹਾਂ ਨੇ 27 ਜੂਨ ਦੀ ਰਾਤ ਕਪੂਰਥਲਾ ਜੇਲ੍ਹ ਦੇ ਸੁਪਰੀਡੈਂਟ ਵਿਕਰਮਜੀਤ ਪੈਂਥੇ ਤੇ ਗੋਲੀਆਂ ਚਲਾਈਆਂ ਸਨ। ਗੋਲੀਬਾਰੀ ਵਿੱਚ ਵਿਕਰਮ ਪੈਂਥੇ ਦੀ ਲੱਤ ਤੇ ਗੋਲੀ ਲੱਗੀ ਸੀ। ਦੇਰ ਰਾਤ ਹੋਏ ਮੁਕਾਬਲੇ ਵਿੱਚ ਪੰਜਾਬ ਪੁਲਿਸ ਦੇ ASI ਨੂੰ ਗੋਲੀ ਲੱਗੀ ਹੈ। ਮੁੱਖ ਮੁਲਜ਼ਮ ਸੁਖਜਿੰਦਰ ਸੁੱਖੀ ਅੰਮ੍ਰਿਤਸਰ ਪੁਲਿਸ ਦੀ ਗ੍ਰਿਫਤ 'ਚੋਂ ਫਰਾਰ ਹੋਇਆ ਸੀ। ਉਹਦੀ ਮਦਦ ਸਾਥੀ ਫਤਿਹ ਸਿੰਘ ਨੇ ਕੀਤੀ। ਇਹ ਦੋਨੋਂ ਕਤਲ ਦੀ ਸਜ਼ਾ ਕੱਟ ਰਹੇ ਸੁਖਵਿੰਦਰ ਸੁੱਖਾ ਦੇ ਘਰ ਵਿੱਚ ਲੁਕੇ ਹੋਏ ਸਨ। ਸੁੱਖਾ ਪੈਰੋਲ ਤੇ ਜੇਲ੍ਹ 'ਚੋਂ ਬਾਹਰ ਆਇਆ ਹੋਇਆ ਸੀ।
ਸੀ ਇੰਸਪੈਕਟਰ ਕੋਲੇ ਕੱਲ੍ਹ ਇਨਫੋਰਮੇਸ਼ਨ ਆਈ ਕਿ ਜਿਹੜਾ ਸੁੱਖਾ ਭਾਊ ਪਰੋਲ ਤੇ ਆਇਆ ਹੈ, ਮਰਡਰ ਕੇਸ 'ਚ ਬਠਿੰਡਾ ਜੇਲ੍ਹ 'ਚ ਬੰਦ ਸੀਗਾ, ਉਹਦੇ ਘਰ ਦੋ ਅਨਨੋਨ ਵਿਅਕਤੀ ਆਏ ਆ ਜਿਨ੍ਹਾਂ ਕੋਲੇ ਵੈਪਨ ਹੈ। ਉਸ ਇਨਫੋਰਮੇਸ਼ਨ ਮੁਤਾਬਕ ਰੇਡ ਕੀਤਾ ਗਿਆ, ਪਾਰਟੀਆਂ ਬਣਾਈਆਂ ਗਈਆਂ। ਜਦੋਂ ਇਹਦਾ ਮੇਨ ਗੇਟ ਦਾ ਦਰਵਾਜ਼ਾ ਖੜਕਾਇਆ ਤੇ ਇਹਨਾਂ ਨੂੰ ਪਤਾ ਲੱਗ ਗਿਆ ਕਿ ਪੁਲਿਸ ਆ ਗਈ ਹੈ। ਇਹ ਫਾਇਰਿੰਗ ਕਰਦੇ ਅੰਦਰੋਂ ਪੌੜੀਆਂ ਚੜ੍ਹ ਕੇ ਉੱਪਰ ਛੱਤ ਨਹੀਂ ਬਾਹਰ ਭੱਜ ਗਏ। ਬਾਹਰ ਜਿਹੜਾ ਘੇਰਾ ਪਾਏ ਸਾਡੀ ਪੁਲਿਸ ਸੀਗੇ, ਜਿਨ੍ਹਾਂ ਵਿੱਚ ਇੱਕ ASI Jagdev Singh ਸੀ, ਉਹਦੇ ਇਹਨਾਂ ਨੇ ਗੋਲੀ ਮਾਰੀ, ਜਿਹਨੂੰ ਇਮੀਡੀਏਟ ਹਸਪੀਟਲ ਪਹੁੰਚਾਇਆ ਗਿਆ। ਉਹਦਾ ਕਾਫੀ ਬਚਾਅ ਹੋ ਗਿਆ। ਬਾਕੀ ਸਰਚ ਕਰਨ ਤੇ ਇੱਕ ਨੌਜਵਾਨ ਪਾਣੀ ਵਾਲੀ ਟੈਂਕੀ ਚੋਂ ਲੱਭਿਆ, ਬਾਕੀ ਜਿਹੜੇ ਤਿੰਨ ਚਾਰ ਘਰ ਛੱਡ ਕੇ ਕਿਸੇ ਦੇ ਘਰ ਧੱਕੇ ਨਾਲ ਅੰਦਰ ਵੜ ਗਏ ਸੀਗੇ, ਪਿਸਟਲ ਪੁਆਇੰਟ ਤੇ ਉਹਨਾਂ ਦੇ ਘਰ ਵੜ ਗਏ ਸੀ। ਉਹ ਸਰਚ ਕਰਨ ਤੇ ਉਹ ਵੀ ਦੋਨਾਂ ਨੌਜਵਾਨਾਂ ਨੂੰ ਕਾਬੂ ਕਰਕੇ ਉਹਨਾਂ ਤੋਂ ਵੀ ਵੈਪਨ ਰਿਕਵਰ ਹੋਏ। ਇਹਨਾਂ ਸਾਰਿਆਂ ਤਿੰਨਾਂ ਤੋਂ ਦੋ ਵੈਪਨ ਰਿਕਵਰ ਹੋਏ ਆ, ਇੱਕ ਦਾਤ ਰਿਕਵਰ ਹੋਇਆ, ਪੰਜ ਛੇ ਇਹਨਾਂ ਤੋਂ ਗੱਡੀਆਂ ਰਿਕਵਰ ਹੋਈਆਂ।